ਸੋ ਸਰ, ਗੱਲ ਕਰਾਂਗੇ ਸ਼੍ਰੋਮਣੀ akalidal ਦੇ ਵਿੱਚ ਜਿੱਥੇ ਘਮਾਸਾਨ ਛਿੜਿਆ ਹੋਇਆ ਹੈ ਤੇ ਦੂਜੇ ਪਾਸੇ ਸਿੱਖ ਪੰਥ ਦੇ ਵਿੱਚ ਵੀ ਰੋਸ ਪਾਇਆ ਜਾ ਰਿਹਾ ਹੈ, ਕਿਉਂਕਿ ਨਵੇਂ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੂੰ ਜਥੇਦਾਰ ਬਣਾਇਆ ਗਿਆ ਤੇ ਸਿੱਖ ਪੰਥ ਰੋਸ ਕਰ ਰਿਹਾ ਵੀ ਉਹ ਵਿਧੀ ਵਿਧਾਨ ਦੇ ਨਾਲ ਹੀ ਨਹੀਂ ਹੋਇਆ, ਐਦਾਂ ਨਹੀਂ ਸੀ ਹੋਣਾ ਚਾਹੀਦਾ, ਉੱਦਾਂ ਨਹੀਂ ਸੀ ਹੋਣਾ ਚਾਹੀਦਾ, ਤੇ ਐਸਜੀਪੀਸੀ ਆਪਣੀਆਂ ਸਫਾਈਆਂ ਵੀ ਦਿੰਦੀ ਹੋਈ ਨਜ਼ਰ ਆ ਰਹੀ ਹੈ ਜਿਸ ਮਾਮਲੇ ਨੂੰ ਲੈ ਕੇ।
ਜਥੇਦਾਰ ਕੁਲਦੀਪ ਸਿੰਘ ਗੜਗੱਜ ਨੇ ਸ੍ਰੀ ਹਰਿਮੰਦਰ ਸਾਹਿਬ ਸੱਚਖੰਡ ਹਾਜ਼ਰ ਹੋ ਕੇ ਨਤਮਸਤਕ ਹੋਏ ਹੈ, ਆਪਣੀ ਹਾਜ਼ਰੀ ਲਵਾਈ ਹੈ। ਇਸ ਤੋਂ ਬਾਅਦ ਅਕਾਲ ਤਖਤ ਦੇ ਕਾਰਜਕਾਰੀ ਜਥੇਦਾਰ ਵਜੋਂ ਉਹਨਾਂ ਨੇ ਆਪਣੀਆਂ ਇੱਕ ਤਰੀਕੇ ਨਾਲ ਸਮਝੋ ਕਿ ਸੇਵਾਵਾਂ ਜਿਹੜੀਆਂ ਹੈਗੀਆਂ ਸੰਭਾਲ ਲਈਆਂ। ਉਹ ਸਾਰੇ ਮੁੱਦਿਆਂ ਨੂੰ ਲੈ ਕੇ ਵੱਡੇ ਸਵਾਲ ਉੱਠ ਰਹੇ ਨਿਯੁਕਤੀਆਂ ਨੂੰ ਲੈ ਕੇ। ਇੱਕ ਪਾਸੇ ਤਾਂ ਇਹ ਹੈ ਕਿ ਜਥੇਦਾਰ ਗੜਗੱਜ ਨੇ ਆਪਣੀ ਜ਼ਿੰਮੇਵਾਰੀ ਸੰਭਾਲ ਲਈ ਹੈ, ਦੂਜੇ ਪਾਸੇ ਐਨ ਬਰਾਬਰ ਹੀ ਇਸ ਮੌਕੇ ਤੇ ਵੱਡੇ ਸਵਾਲ ਅੱਗੇ ਤਾਂ ਹੁੰਦੇ ਸੀ, ਆਪਾਂ ਕਹਿੰਦੇ ਜਿਹੜੇ ਸ਼੍ਰੋਮਣੀ akalidal ਜਾਂ ਐਸਜੀਪੀਸੀ ਤੋਂ ਬਾਹਰ ਕੁਝ ਬਾਗੀ ਲੋਕ ਆ, ਬਾਗੀ ਧੜਾ ਹੈ, ਉਹ ਸਵਾਲ ਉਠਾ ਰਹੇ ਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ ਚਾਹੇ akalidal ਹੋਵੇ, ਹੁਣ ਅੰਦਰੋਂ ਟਕਰਾਅ ਵਾਲੀ ਸਥਿਤੀ ਬਣਦੀ ਨਜ਼ਰ ਆ ਰਹੀ ਹੈ। ਇਸ ਕਰਕੇ ਜਿਹੜੀ ਨਿਯੁਕਤੀ ਹੈ, ਇਹ ਨਿਯੁਕਤੀ ਦੇ ਹੁੰਦਿਆਂ ਹੀ ਜਿਹੜਾ ਹੈਗਾ ਵਿਵਾਦ ਖੜਾ ਹੋ ਗਿਆ। ਆਪਣੇ ਆਪ 'ਚ ਵੱਡਾ ਸਵਾਲ ਹੈ ਕਿ ਜਥੇਦਾਰ ਕੁਲਦੀਪ ਸਿੰਘ ਗੜਗੱਜ, ਜਿਨ੍ਹਾਂ ਨੇ ਐਸਜੀਪੀਸੀ ਦੀ ਨਿਗਰਾਨੀ ਦੇ ਹੇਠ ਕਹਿ ਲਈਏ, ਉਹਨਾਂ ਦੀ ਜ਼ਿੰਮੇਵਾਰੀ ਦੇ ਹੇਠ ਦੋ ਵੱਡੇ ਤਖਤ ਸਾਹਿਬਾਨ ਦੀ ਜ਼ਿੰਮੇਵਾਰੀ ਸੰਭਾਲੀ ਹੈ। ਸ਼੍ਰੋਮਣੀ akalidal ਦੀ ਜਿਹੜੀ ਲੀਡਰਸ਼ਿਪ ਹੈ ਉਹਦਾ ਕਾਫੀ ਹਿੱਸਾ ਇਹਦਾ ਡਟ ਕੇ ਵਿਰੋਧ ਕਰ ਰਿਹਾ, ਬਾਗੀ ਸੁਰਾਂ ਜਿਨ੍ਹਾਂ 'ਚ ਉੱਠ ਰਹੀਆਂ ਬਿਕਰਮ ਮਜੀਠੀਆ ਦੀ। ਹੁਣ ਬਿਕਰਮ ਮਜੀਠੀਆ ਨੇ ਕਹਿਤਾ ਕਿ ਸਾਨੂੰ ਜਿਸ ਢੰਗ ਨਾਲ ਅੰਤਰਿਮ ਕਮੇਟੀ ਨੇ ਸਿੰਘ ਸਾਹਿਬਾਨ ਦੀਆਂ ਨਿਯੁਕਤੀਆਂ ਦਾ ਫੈਸਲਾ ਲਿਆ, ਇਹ ਫੈਸਲਾ ਪ੍ਰਵਾਨ ਨਹੀਂ ਹੈ। akalidal ਇਹਦੇ ਬਾਰੇ ਜੋ ਮਰਜ਼ੀ ਕਹੇ, ਬਿਕਰਮ ਮਜੀਠੀਆ ਕਿਸੇ ਬਾਹਰਲੀਆਂ ਧਿਰਾਂ ਨੇ ਤਾਂ ਬਣਾਇਆ ਨਹੀਂ, ਨਾ ਹੀ ਉਹਨਾਂ ਨੂੰ congress ਵਾਲਿਆਂ ਨੇ ਥਾਪਿਆ, ਨਾ ਹੀ ਆਪ ਵਾਲਿਆਂ ਨੇ ਥਾਪਿਆ, ਨਾ ਹੀ ਭਾਜਪਾ ਵਾਲਿਆਂ ਨੇ ਥਾਪਿਆ।
ਬਾਗੀ ਅਕਾਲੀ ਕਿਹਾ ਜਾਂਦਾ, ਉਹਨਾਂ ਦੀ ਮੀਟਿੰਗ ਚੱਲ ਰਹੀ ਹੈ ਤੇ ਉਹਨਾਂ ਵੱਲੋਂ ਵੀ ਇਸ ਨੂੰ ਲੈ ਕੇ ਕੀ ਸਵਾਲ ਖੜੇ ਕੀਤੇ ਜਾ ਰਹੇ ਨੇ। ਉਹਨਾਂ ਕਿਹਾ ਕਿ ਸਰਬੱਤ ਖਾਲਸਾ ਸੱਦਣਾ ਚਾਹੀਦਾ ਜੀ।
ਜਿਹੜੇ ਸ਼੍ਰੋਮਣੀ akalidal ਦੇ ਵੱਡੇ ਆਗੂ ਰਹੇ ਆ, ਕੱਦਾਵਰ ਆਗੂ ਰਹੇ ਆ, ਉਹ ਇਹ ਮੰਗ ਕਰ ਰਹੇ ਆ। ਸੋ ਚੰਦੂਮਾਜਰਾ ਦਾ ਬਿਆਨ ਮੈਂ ਸੁਣਿਆ, ਉਹ ਕਹਿ ਰਹੇ ਸੀ ਸਰਬੱਤ ਖਾਲਸਾ ਹੋ ਜੇ ਤੇ ਇਸ ਤਰ੍ਹਾਂ ਦਾ ਕੋਈ ਵੱਡਾ ਪੰਥ ਇਕੱਠ ਹੋ ਜੇ। ਆਉਣ ਵਾਲੇ ਦਿਨਾਂ 'ਚ ਬਹੁਤ ਵੱਡੀਆਂ ਤਬਦੀਲੀਆਂ ਜਾਂ ਬਹੁਤ ਵੱਡੀ ਉਥਲ-ਪੁਥਲ ਨਜ਼ਰ ਆਏਗੀ। ਪੰਥ ਅਕਾਲੀ ਅੱਗੇ ਇਹਨਾਂ ਤਬਦੀਲੀਆਂ ਨੂੰ ਕਿਸ ਕਦਰ ਪ੍ਰਵਾਨ ਕਰਦੇ ਆ, ਕਿਸ ਕਦਰ ਨਹੀਂ ਪ੍ਰਵਾਨ ਕਰਦੇ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ।
ਪੰਜਾਬ congress ਇੰਚਾਰਜ ਨੇ ਭੂਪੇਸ਼ ਬਘੇਲ ਦੇ ਘਰੇ ਈਡੀ ਨੇ ਰੇਡ ਕੀਤੀ ਹੈ ਤੇ ਕਿਹਾ ਜਾ ਰਿਹਾ ਵੀ ਪੰਜਾਬ ਦੇ ਵਿੱਚ congress ਨੂੰ ਕਮਜ਼ੋਰ ਕੀਤਾ ਜਾਵੇ ਤਾਂ ਹੀ ਇੰਚਾਰਜ ਦੇ ਨਾਲ ਭਾਜਪਾ ਇਹ ਸਭ ਕੁਝ ਕਰਾ ਰਹੀ ਹੈ ਜੀ।
ਭਾਜਪਾ ਬੜਾ ਕਮਾਲ ਦੇ ਚਮਤਕਾਰ ਕਰਦੀ ਹੈ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ NBN ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਕੁਝ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਹਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਸਰ। ਉਹਨਾਂ ਦਾ ਪਹਿਲਾਂ ਸਵਾਗਤ ਕਰਦੇ ਹਾਂ। ਸਰ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ ਜੀ।
ਮਿਹਰਬਾਨੀ ਮਿੱਤਰਾ, ਤੁਹਾਨੂੰ ਤੇ ਦਰਸ਼ਕਾਂ ਨੂੰ ਨੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ। ਅਹਿਮ ਮੁੱਦੇ ਆ, ਲਓ ਸਵਾਲ।
ਜੀ। ਸੋ ਸਰ, ਗੱਲ ਕਰਾਂਗੇ ਸ਼੍ਰੋਮਣੀ akalidal ਦੇ ਵਿੱਚ ਜਿੱਥੇ ਘਮਾਸਾਨ ਛਿੜਿਆ ਹੋਇਆ ਹੈ ਤੇ ਦੂਜੇ ਪਾਸੇ ਸਿੱਖ ਪੰਥ ਦੇ ਵਿੱਚ ਵੀ ਰੋਸ ਪਾਇਆ ਜਾ ਰਿਹਾ ਹੈ, ਕਿਉਂਕਿ ਨਵੇਂ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੂੰ ਜਥੇਦਾਰ ਬਣਾਇਆ ਗਿਆ ਤੇ ਸਿੱਖ ਪੰਥ ਰੋਸ ਕਰ ਰਿਹਾ ਵੀ ਉਹ ਵਿਧੀ ਵਿਧਾਨ ਦੇ ਨਾਲ ਹੀ ਨਹੀਂ ਹੋਇਆ, ਐਦਾਂ ਨਹੀਂ ਸੀ ਹੋਣਾ ਚਾਹੀਦਾ, ਉੱਦਾਂ ਨਹੀਂ ਸੀ ਹੋਣਾ ਚਾਹੀਦਾ, ਤੇ ਐਸਜੀਪੀਸੀ ਆਪਣੀਆਂ ਸਫਾਈਆਂ ਵੀ ਦਿੰਦੀ ਹੋਈ ਨਜ਼ਰ ਆ ਰਹੀ ਹੈ ਜਿਸ ਮਾਮਲੇ ਨੂੰ ਲੈ ਕੇ ਜੀ।
ਦੇਖੋ, ਜਥੇਦਾਰ ਕੁਲਦੀਪ ਸਿੰਘ ਗੜਗੱਜ ਦੀ ਆਪਾਂ ਗੱਲ ਕਰਦੇ ਹਾਂ, ਜਦੋਂ ਹੁਣ ਆਪਾਂ ਇਸ ਮੁੱਦੇ ਤੇ ਪ੍ਰੋਗਰਾਮ ਕਰ ਰਹੇ ਹਾਂ ਤਾਂ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੇ ਸ੍ਰੀ ਹਰਿਮੰਦਰ ਸਾਹਿਬ ਸੱਚਖੰਡ ਹਾਜ਼ਰ ਹੋ ਕੇ ਨਤਮਸਤਕ ਹੋਏ ਹੈ, ਆਪਣੀ ਹਾਜ਼ਰੀ ਲਵਾਈ ਹੈ।
ਜੀ,
ਇਸ ਤੋਂ ਬਾਅਦ ਅਕਾਲ ਤਖਤ ਦੇ ਕਾਰਜਕਾਰੀ ਜਥੇਦਾਰ ਵਜੋਂ ਉਹਨਾਂ ਨੇ ਆਪਣੀਆਂ ਇੱਕ ਤਰੀਕੇ ਨਾਲ ਸਮਝੋ ਕਿ ਸੇਵਾਵਾਂ ਜਿਹੜੀਆਂ ਹੈਗੀਆਂ ਸੰਭਾਲ ਲਈਆਂ ਇਹ ਤਾਂ ਬਿਲਕੁਲ ਸਹੀ ਹੈ।
ਜੀ।
ਇਸੇ ਤਰੀਕੇ ਨਾਲ ਜਿਹੜੀ ਉਹਨਾਂ ਦੀ ਦੂਜੀ ਨਿਯੁਕਤੀ ਸੀ, ਜਦੋਂ ਆਪਾਂ ਗੱਲ ਕਰਦੇ ਹਾਂ ਅਨੰਦਪੁਰ ਸਾਹਿਬ ਦੀ, ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ, ਤਾਂ ਉੱਥੇ ਜਿਹੜੀ ਜਿਸ ਤਰੀਕੇ ਨਾਲ ਵੱਡੇ ਤੜਕਸਾਰ 2:30 2:45 ਵਜੇ ਉਹਨਾਂ ਨੂੰ ਸੇਵਾ ਸੰਭਾਲਦਾ ਜਿਹੜਾ ਜ਼ਿੰਮੇਵਾਰੀ ਸੰਭਾਲੀ ਗਈ, ਉਹਨਾਂ ਨੂੰ ਜਿਹੜੀ ਜਿਸ ਤਰੀਕੇ ਨਾਲ ਰਸਮ ਨਿਭਾਈ ਗਈ, ਉਹ ਸਾਰੇ ਮੁੱਦਿਆਂ ਨੂੰ ਲੈ ਕੇ ਵੱਡੇ ਸਵਾਲ ਉੱਠ ਰਹੇ ਨਿਯੁਕਤੀਆਂ ਨੂੰ ਲੈ ਕੇ। ਇੱਕ ਪਾਸੇ ਤਾਂ ਇਹ ਹੈ ਕਿ ਜਥੇਦਾਰ ਗੜਗੱਜ ਨੇ ਆਪਣੀ ਜ਼ਿੰਮੇਵਾਰੀ ਸੰਭਾਲ ਲਈ ਹੈ, ਦੂਜੇ ਪਾਸੇ ਐਨ ਬਰਾਬਰ ਹੀ ਇਸ ਮੌਕੇ ਤੇ ਵੱਡੇ ਸਵਾਲ ਅੱਗੇ ਤਾਂ ਹੁੰਦੇ ਸੀ, ਆਪਾਂ ਕਹਿੰਦੇ ਜਿਹੜੇ ਸ਼੍ਰੋਮਣੀ akalidal ਜਾਂ ਐਸਜੀਪੀਸੀ ਤੋਂ ਬਾਹਰ ਕੁਝ ਬਾਗੀ ਲੋਕ ਆ, ਬਾਗੀ ਧੜਾ ਹੈ, ਉਹ ਸਵਾਲ ਉਠਾ ਰਹੇ ਆ। ਹੁਣ ਸਵਾਲ ਉੱਠਣੇ ਸ਼ੁਰੂ ਹੋ ਗਏ akalidal ਦੇ ਅੰਦਰੋਂ ਹੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ ਚਾਹੇ akalidal ਹੋਵੇ, ਹੁਣ ਅੰਦਰੋਂ ਟਕਰਾਅ ਵਾਲੀ ਸਥਿਤੀ ਬਣਦੀ ਨਜ਼ਰ ਆ ਰਹੀ ਹੈ। ਇਸ ਕਰਕੇ ਜਿਹੜੀ ਨਿਯੁਕਤੀ ਹੈ, ਇਹ ਨਿਯੁਕਤੀ ਦੇ ਹੁੰਦਿਆਂ ਹੀ ਜਿਹੜਾ ਹੈਗਾ ਵਿਵਾਦ ਖੜਾ ਹੋ ਗਿਆ। ਆਪਣੇ ਆਪ 'ਚ ਵੱਡਾ ਸਵਾਲ ਹੈ ਕਿ ਜਥੇਦਾਰ ਕੁਲਦੀਪ ਸਿੰਘ ਗੜਗੱਜ, ਜਿਨ੍ਹਾਂ ਨੇ ਐਸਜੀਪੀਸੀ ਦੀ ਨਿਗਰਾਨੀ ਦੇ ਹੇਠ ਕਹਿ ਲਈਏ, ਉਹਨਾਂ ਦੀ ਜ਼ਿੰਮੇਵਾਰੀ ਦੇ ਹੇਠ ਦੋ ਵੱਡੇ ਤਖਤ ਸਾਹਿਬਾਨ ਦੀ ਜ਼ਿੰਮੇਵਾਰੀ ਸੰਭਾਲੀ ਹੈ, ਪਰ ਦੂਜੇ ਪਾਸੇ ਜਿਹੜਾ ਕੀ ਪੰਥ ਇਸ ਨਿਯੁਕਤੀ ਨੂੰ ਪ੍ਰਵਾਨ ਕਰੇਗਾ, ਇਹ ਆਪਣੇ ਆਪ 'ਚ ਵੱਡਾ ਸਵਾਲ ਹੈ। ਅਜਿਹਾ ਨਹੀਂ ਕਿ ਪਹਿਲਾ ਮੌਕਾ ਜਦੋਂ ਕਿਤੇ ਆਪਾਂ ਤਖਤਾਂ ਦੇ ਜਿਹੜੇ ਜਥੇਦਾਰ ਉਹਨਾਂ ਬਾਰੇ ਸਵਾਲ ਉੱਠੇ ਹੋਣਗੇ, ਪਹਿਲਾਂ ਵੀ ਇਹਨਾਂ ਮੁੱਦਿਆਂ ਤੇ ਸਵਾਲ ਉੱਠਦੇ ਰਹੇ, ਬੜੀਆਂ ਗੱਲਾਂ ਹੁੰਦੀਆਂ ਰਹੀਆਂ। ਜੇ ਆਪਾਂ ਇਕੱਲਾ ਜਥੇਦਾਰਾਂ ਦੇ ਬਾਰੇ 'ਚ ਗੱਲ ਕਰਨੀ ਹੋਵੇ ਤਾਂ ਪੂਰਾ ਪ੍ਰੋਗਰਾਮ ਹੀ ਮੇਰਾ ਖਿਆਲ ਹੈ ਜਥੇਦਾਰਾਂ ਦੀਆਂ ਨਿਯੁਕਤੀਆਂ ਤੇ ਇਹਨਾਂ ਦੇ ਵਿਵਾਦਾਂ ਦਾ ਜਿਹੜਾ ਸਵਾਲ ਉੱਠਦੇ ਉਹਨਾਂ ਤੇ ਲੈ ਕੇ ਕਰ ਸਕਦੇ ਹਾਂ। ਪਰ ਜੇ ਆਪਾਂ ਮੁੱਖ ਤੌਰ ਤੇ ਗੱਲ ਕਰੀਏ, ਪਿਛਲੇ ਸਮਿਆਂ ਦੇ ਵਿੱਚ ਸਰਬੱਤ ਖਾਲਸਾ ਹੋਇਆ, ਸਰਬੱਤ ਖਾਲਸਾ ਦੇ ਵਿੱਚ ਜਿਹੜਾ ਹੈਗਾ ਵੱਖਰੇ ਤੌਰ ਤੇ ਅਕਾਲ ਤਖਤ ਦੇ ਜਥੇਦਾਰ ਹੋਣ, ਬਾਕੀ ਜਿਹੜੇ ਤਖਤ ਸਾਹਿਬਾਨ ਦੇ ਜਥੇਦਾਰ ਹੋਣ, ਉਹਨਾਂ ਦੀਆਂ ਨਿਯੁਕਤੀਆਂ ਸਰਬੱਤ ਖਾਲਸਾ ਵੱਲੋਂ ਕੀਤੀਆਂ ਗਈਆਂ।
ਇੱਕ ਵੱਡਾ ਵਿਵਾਦ ਜਿਹੜਾ ਹੈਗਾ ਐਸਜੀਪੀਸੀ akalidal ਨੂੰ ਉਸ ਟਕਰਾਅ ਦਾ ਸਾਹਮਣਾ ਕਰਨਾ ਪਿਆ। ਪਰ ਆਪਾਂ ਸਾਰੇ ਜਾਣਦੇ ਹਾਂ, ਸਮੇਂ ਦੇ ਨਾਲ ਉਹ ਜਿਹੜੀਆਂ ਨਿਯੁਕਤੀਆਂ ਸੀ, ਜਿਹੜੇ ਜਥੇਦਾਰ ਨਿਯੁਕਤ ਹੋਏ ਸੀ, ਆਪਣੇ ਆਪ 'ਚ ਹੀ ਆਪਣੀਆਂ ਜ਼ਿੰਮੇਵਾਰੀਆਂ ਤੋਂ, ਰਿਸਪੌਂਸਿਬਿਲਟੀ ਤੋਂ ਜਾਂ ਕਹਿ ਲਈਏ ਪਾਸੇ ਹੋ ਗਏ ਜਾਂ ਪੰਥ ਨੇ ਉਹਨਾਂ ਨੂੰ ਪ੍ਰਵਾਨ ਨਹੀਂ ਕੀਤਾ। ਪਰ ਹੁਣ ਸਥਿਤੀ ਵੱਖਰੀ ਹੈ। ਹੁਣ ਸਥਿਤੀ ਇਹ ਹੈ ਕਿ ਜਿਹੜਾ ਸ਼੍ਰੋਮਣੀ akalidal ਐਸਜੀਪੀਸੀ ਸਿੰਘ ਸਾਹਿਬਾਨ ਦੇ ਨਾਲ ਡਟ ਕੇ ਖੜਾ ਹੁੰਦਾ ਸੀ, ਹੁਣ ਉਹਨਾਂ ਦੇ ਵਿੱਚੋਂ ਹੀ ਸਵਾਲ ਉੱਠ ਰਹੇ ਆ। ਦੇਖੋ, ਜਦੋਂ ਇਹ ਨਿਯੁਕਤੀਆਂ ਹੋਈਆਂ ਉਸ ਤੋਂ ਪਹਿਲਾਂ ਦਾ ਜੇ ਆਪਾਂ ਸਥਿਤੀ ਦਾ ਵਰਣਨ ਕਰੀਏ, ਜ਼ਿਕਰ ਕਰੀਏ, ਕੀ ਸਥਿਤੀ ਬਣੀ ਹੋਈ ਹੈ। ਸ਼੍ਰੋਮਣੀ akalidal ਦੀ ਜਿਹੜੀ ਲੀਡਰਸ਼ਿਪ ਹੈ ਉਹਦਾ ਕਾਫੀ ਹਿੱਸਾ ਇਹਦਾ ਡਟ ਕੇ ਵਿਰੋਧ ਕਰ ਰਿਹਾ। ਬਾਗੀ ਸੁਰਾਂ ਜਿਨ੍ਹਾਂ 'ਚ ਉੱਠ ਰਹੀਆਂ, ਬਿਕਰਮ ਮਜੀਠੀਆ ਦੀ ਗੱਲ ਕਰ ਲਈਏ, ਜੇ ਆਪਾਂ ਸ਼੍ਰੋਮਣੀ akalidal ਦੇ ਅੰਦਰ ਕੋਈ ਨਾਂ ਲੈਣੇ ਹੋਣ, ਦੋ ਜਾਂ ਤਿੰਨ ਨਾਂ ਲੈਣੇ ਹੋਣ, ਤਾਂ ਸੁਖਬੀਰ ਸਿੰਘ ਬਾਦਲ akalidal ਦੇ ਪ੍ਰਧਾਨ, ਬੀਬਾ ਹਰਸਿਮਰਤ ਬਾਦਲ, ਚਲੋ ਆਪਾਂ ਕਹਿ ਸਕਦੇ ਹਾਂ ਪਾਰਲੀਮੈਂਟ ਦੇ ਮੈਂਬਰ ਵੀ ਹੈ, ਕੱਦਾਵਰ ਆਗੂ ਹੈ। ਪਰ ਜੇ ਆਪਾਂ ਉਂਝ ਜਥੇਬੰਦਕ ਤੌਰ ਤੇ ਗੱਲ ਕਰੀਏ ਤਾਂ ਸੁਖਬੀਰ ਬਾਦਲ ਤੋਂ ਦੂਜਾ ਨਾਂ ਜੇ akalidal ਚ ਉੱਭਰ ਕੇ ਕੋਈ ਸਾਹਮਣੇ ਆਉਂਦਾ ਔਰ ਜਿਹੜੇ ਇਹ ਪ੍ਰਵਾਨ ਕੀਤੀ ਜਾਂਦੀ ਹੈ ਗੱਲ ਕਿ ਸੁਖਬੀਰ ਬਾਦਲ ਤੋਂ ਬਾਅਦ ਜੇ ਕੋਈ ਗੱਲ ਕਿਸੇ ਦੀ ਮੰਨੀ ਜਾਏਗੀ akalidal ਚ ਤਾਂ ਬਿਕਰਮ ਮਜੀਠੀਆ। ਹੁਣ ਬਿਕਰਮ ਮਜੀਠੀਆ ਨੇ ਕਹਿਤਾ ਕਿ ਸਾਨੂੰ ਜਿਸ ਢੰਗ ਨਾਲ ਅੰਤਰਿਮ ਕਮੇਟੀ ਨੇ ਸਿੰਘ ਸਾਹਿਬਾਨ ਦੀਆਂ ਨਿਯੁਕਤੀਆਂ ਦਾ ਫੈਸਲਾ ਲਿਆ, ਇਹ ਫੈਸਲਾ ਪ੍ਰਵਾਨ ਨਹੀਂ ਹੈ। ਹੁਣ akalidal ਇਹਦੇ ਬਾਰੇ ਜੋ ਮਰਜ਼ੀ ਕਹੇ, ਬਿਕਰਮ ਮਜੀਠੀਆ ਕਿਸੇ ਬਾਹਰਲੀਆਂ ਧਿਰਾਂ ਨੇ ਤਾਂ ਬਣਾਇਆ ਨਹੀਂ, ਨਾ ਹੀ ਉਹਨਾਂ ਨੂੰ congress ਵਾਲਿਆਂ ਨੇ ਥਾਪਿਆ, ਨਾ ਹੀ ਆਪ ਵਾਲਿਆਂ ਨੇ ਥਾਪਿਆ, ਨਾ ਹੀ ਭਾਜਪਾ ਵਾਲਿਆਂ ਨੇ ਥਾਪਿਆ। ਜੇ ਸਾਲੋਂ ਸਾਲ ਉਹ ਵੱਡੀਆਂ ਲੜਾਈਆਂ akalidal 'ਚ ਲੈ ਕੇ ਲੜਦੇ ਰਹੇ ਹੈ, ਲੜਾਈ ਕਰਦੇ ਰਹੇ, ਅਹਿਮ ਜ਼ਿੰਮੇਵਾਰੀਆਂ ਜੇ ਸਿਰੇ ਦੀਆਂ ਕੋਈ ਕਮੇਟੀਆਂ ਜਾਂ ਜ਼ਿੰਮੇਵਾਰੀਆਂ, ਤਾਂ ਬਿਕਰਮ ਮਜੀਠੀਆ ਮੈਂ ਕਹਾਂਗਾ ਦੂਜਾ ਜਾਂ ਤੀਜਾ ਨਾਮ। ਹੁਣ ਉਹ ਦੂਜਾ ਜਾਂ ਤੀਜਾ ਨਾਂ ਜਿਹੜਾ ਆਗੂ ਆ ਉਹੀ ਵਿਰੋਧ ਕਰ ਰਿਹਾ ਹੋਵੇ ਤਾਂ ਗੱਲ ਕਹਿਣੀ ਬੜੀ ਸੌਖੀ ਹੁੰਦੀ ਹੈ ਕਿ ਜੀ ਇਹ ਫਲਾਣੇ ਦੀ ਬੋਲੀ ਬੋਲਦੇ ਆ ਜਾਂ ਇਸ ਤਰ੍ਹਾਂ ਹੋ ਗਿਆ, ਉਸ ਤਰ੍ਹਾਂ ਹੋ ਗਿਆ। ਪਰ ਆਪਾਂ ਸਾਰੇ ਜਾਣਦੇ ਹਾਂ ਕਿ ਬਿਕਰਮ ਮਜੀਠੀਆ ਦੇ ਵਿਰੋਧ ਦੇ ਕੋਈ ਮਾਇਨੇ ਹੈ, ਕਿਉਂਕਿ ਉਹ ਇੱਕ ਸਧਾਰਨ ਵਿਅਕਤੀ ਨਹੀਂ, ਸਧਾਰਨ ਹਸਤੀ ਨਹੀਂ। ਉਹ akalidal ਨੂੰ ਮੋਹਰੇ ਹੋ ਕੇ ਚਲਾਉਣ ਵਾਲੀਆਂ ਸਫਾਂ 'ਚ, ਮੋਹਰਲੀਆਂ ਸਫਾਂ 'ਚ, ਮੋਹਰੀ ਆਗੂਆਂ 'ਚ ਇੱਕ ਹੈ ਬਿਕਰਮ ਮਜੀਠੀਆ ਦਾ ਨਾਮ। ਇਕੱਲਾ ਬਿਕਰਮ ਮਜੀਠੀਆ ਨਹੀਂ, ਜੇ ਆਪਾਂ ਜ਼ਿਲ੍ਹਾ ਪੱਧਰ ਤੇ ਗੱਲ ਕਰ ਲਈਏ, ਹੁਣ ਲੰਬਾ ਪ੍ਰੋਗਰਾਮ ਹੋ ਜਾਏਗਾ, ਆਪਾਂ ਗੱਲ ਕਰੀਏ ਵੱਖ-ਵੱਖ ਜ਼ਿਲ੍ਹਿਆਂ ਦੀ, ਫਿਰੋਜ਼ਪੁਰ ਦੀ, ਰੋਪੜ ਦੀ ਔਰ ਕਈ ਥਾਵਾਂ ਦੇ ਕਿਤੇ ਜ਼ਿਲ੍ਹਾ ਪੱਧਰ ਦੇ ਕੋਈ ਆਗੂ ਇਸ ਰਸੇਮੇ ਤੋਂ ਪਾਸੇ ਹੋ ਗਏ ਹੈ। ਕਈਆਂ ਨੇ ਇਹ ਕਿਹਾ ਕਿ ਅਸੀਂ ਸ਼੍ਰੋਮਣੀ akalidal ਤੋਂ ਅਸਤੀਫਾ ਨਹੀਂ ਦਿੱਤਾ, ਅਸੀਂ ਅਸਤੀਫਾ ਦਿੱਤਾ ਹੈ ਸਿੰਘ ਸਾਹਿਬਾਨ ਦੀ ਨਿਯੁਕਤੀ ਜਿਸ ਢੰਗ ਨਾਲ ਕੀਤੀ ਗਈ ਹੈ ਉਸ ਨਿਯੁਕਤੀ ਦਾ ਵਿਰੋਧ ਕਰ ਰਹੇ ਹਾਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿਹੜਾ ਸਕੱਤਰ ਹੈ ਮੰਨਣ, ਉਹਦਾ ਵੀ ਵੱਡੇ ਇੱਕ ਮੀਡੀਆ ਅਖਬਾਰ 'ਚ ਜ਼ਿਕਰ ਹੈ, ਉਹ ਕਹਿੰਦੇ ਜੀ ਮੈਂ ਵੀ ਇਸ ਨਿਯੁਕਤੀ ਨਾਲ ਜਿਸ ਢੰਗ ਨਾਲ ਹੋਈ ਹੈ ਸਹਿਮਤ ਨਹੀਂ ਹੈ। ਹੁਣ ਐਸਜੀਪੀਸੀ ਦੇ ਅੰਦਰੋਂ ਵੀ ਸਹਿਮਤੀ ਨਹੀਂ ਹੈ, akalidal 'ਚ ਵੀ ਸਹਿਮਤੀ ਨਹੀਂ, ਤਾਂ ਸਿੰਘ ਸਾਹਿਬਾਨ ਜਿਸ ਤਰੀਕੇ ਨਾਲ ਥਾਪੇ ਗਏ ਹੈ ਤਾਂ ਫਿਰ ਉਹਨਾਂ ਨੂੰ ਸਮੁੱਚਾ ਪੰਥ ਕਿਸ ਕਦਰ ਪ੍ਰਵਾਨ ਕਰੇਗਾ। ਵੱਡੇ ਮਾਮਲੇ ਤਾਂ ਪਹਿਲਾਂ ਹੀ ਉੱਠੇ ਹੋਏ ਆ।
ਆਪਾਂ ਗੱਲ ਕਰਦੇ ਹਾਂ ਹਮੇਸ਼ਾ ਪਹਿਲਾਂ ਵੀ ਇਹਨਾਂ ਮੁੱਦਿਆਂ ਤੇ, ਦਰਸ਼ਕ ਆਪਾਂ ਸਾਰੇ ਜਾਣਦੇ ਆ ਕਿ 2 ਦਸੰਬਰ ਜਦੋਂ ਜਿਸ ਤਰੀਕੇ ਨਾਲ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਐਲਾਨ ਕੀਤਾ ਗਿਆ, ਉਸ ਵੇਲੇ ਦੇ ਜਿਹੜੇ ਸਿੰਘ ਸਾਹਿਬਾਨ ਸੀ ਉਹਨਾਂ ਬਾਰੇ ਉਹਨਾਂ ਵੱਲੋਂ ਫੈਸਲੇ ਸੁਣਾਏ ਗਏ। ਉਹ ਫੈਸਲੇ ਜਿਹੜੇ ਵੱਡੇ ਕੱਦਾਵਰ ਅਕਾਲੀ ਆਗੂ ਸੀ, ਜਿਹਨੇ ਸੁਖਬੀਰ ਸਿੰਘ ਬਾਦਲ ਸੀ, ਬਿਕਰਮ ਮਜੀਠੀਆ, ਆਪਾਂ ਉਹਨਾਂ ਦੀ ਗੱਲ ਕਰਦੇ ਹਾਂ, ਬੀਬੀ ਜਗੀਰ ਕੌਰ, ਚੰਦੂ ਮਾਜਰਾ, ਵਡਾਲਾ, ਬਹੁਤ ਸਾਰੇ ਆਗੂ, ਉਹ ਸਾਰਿਆਂ ਨੇ ਸਿਰ ਝੁਕਾ ਕੇ ਉਹ ਜਿਹੜਾ ਐਲਾਨ ਸੀ, ਹੁਕਮ ਸੀ, ਉਹ ਪ੍ਰਵਾਨ ਕੀਤਾ, ਧਾਰਮਿਕ ਸੇਵਾ ਵੀ ਨਿਭਾਈ। ਪੋਲੀਟੀਕਲ ਤੌਰ ਤੇ ਵਖਰੇਵੇਂ ਖੜੇ ਹੋ ਗਏ। ਜਿਹੜੀ 7 ਮੈਂਬਰੀ ਕਮੇਟੀ ਅਕਾਲ ਤਖਤ ਸਾਹਿਬ ਵੱਲੋਂ ਥਾਪੀ ਗਈ ਸੀ ਕਿ ਜੀ ਸ਼੍ਰੋਮਣੀ akalidal ਦੀ ਭਰਤੀ ਉਹ ਕਰਨਗੇ, akalidal ਨੇ ਜਦੋਂ ਆਪਾਂ ਗੱਲ ਕਰ ਰਹੇ ਹਾਂ 30-35 ਲੱਖ ਤੋਂ ਕਹਿੰਦੇ ਭਰਤੀ ਅਸੀਂ ਕਰ ਹੀ ਲਏ। ਅਗਲੇ ਦਿਨਾਂ ਤੋਂ ਉਹਨਾਂ ਵੱਲੋਂ ਚੋਣ ਰੱਖੀ ਗਈ ਹੈ ਸ਼੍ਰੋਮਣੀ akalidal ਦੇ ਪ੍ਰਧਾਨ ਨੂੰ ਲੈ ਕੇ, ਕਿਸ ਤਰੀਕੇ ਨਾਲ ਜਿਹੜੇ ਹੈਗੇ ਆ ਡੈਲੀਗੇਟ ਚੁਣੇ ਜਾਣੇ, ਉਸ ਤੋਂ ਬਾਅਦ ਪ੍ਰਧਾਨ ਦੀ ਚੋਣ ਹੋਣੀ ਆ। ਉਹ ਸਾਰਾ ਮਾਮਲਾ ਤਾਂ ਨਿਬੜ ਗਿਆ। ਜਿਹੜੀ 7 ਮੈਂਬਰੀ ਕਮੇਟੀ ਸੀ ਉਹ ਵੀ ਘਸਦਿਆਂ ਘਸਦਿਆਂ ਹੁਣ 5 ਮੈਂਬਰੀ ਕਮੇਟੀ ਰਹੇਗੀ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਪਹਿਲਾਂ ਪ੍ਰਧਾਨ ਸੀ ਜਿੰਦਰ ਸਿੰਘ ਧਾਮੀ, ਉਹ ਅਸਤੀਫਾ ਦੇ ਕੇ ਪਾਸੇ ਲਾਂਭੇ ਹੋ ਗਏ। ਕਿਰਪਾਲ ਸਿੰਘ ਬਡੂੰਗਰ, ਉਹ ਵੀ ਐਸਜੀਪੀਸੀ ਦੇ ਪ੍ਰਧਾਨ ਰਹੇ, ਉਹ ਵੀ ਲਾਂਭੇ ਹੋ ਗਏ, 5 ਮੈਂਬਰੀ ਕਮੇਟੀ ਰਹੇਗੀ। ਹੁਣ ਉਹ 5 ਮੈਂਬਰੀ ਦਾ ਕਮੇਟੀ ਹੈ ਜਦੋਂ ਗੜਗੱਜ ਸਾਹਿਬ ਨੇ ਜ਼ਿੰਮੇਵਾਰੀ ਸੰਭਾਲੀ ਹੈ। ਤੇ ਇਸੇ ਤਰੀਕੇ ਨਾਲ ਹੋਰ ਕਈ ਵੱਡੇ ਫੈਸਲੇ ਹੈ ਜਿਹੜੇ ਸਾਬਕਾ ਮੁੱਖ ਮੰਤਰੀ, ਮਰਹੂਮ ਮੁੱਖ ਮੰਤਰੀ ਆਪਾਂ ਕਹਿ ਸਕਦੇ ਹਾਂ ਪ੍ਰਕਾਸ਼ ਸਿੰਘ ਬਾਦਲ, ਉਹਨਾਂ ਦੇ ਬਾਰੇ ਚ ਫੈਸਲਾ ਲਿਆ, ਫਖਰੇ ਕੌਮ ਜਿਸ ਤਰੀਕੇ ਨਾਲ ਵਾਪਸ ਲਿਆ ਗਿਆ, ਉਹਦੇ ਉੱਤੇ ਵੀ ਸਵਾਲ ਉੱਠ ਰਹੇ ਹੈ, ਕਮੇਟੀ ਦੀ ਭਰਤੀ ਨੂੰ ਲੈ ਕੇ ਸਵਾਲ ਉੱਠ ਰਹੇ ਹੈ। ਗੜਗੱਜ ਸਾਹਿਬ ਨੇ ਇਹ ਤਾਂ ਕਹਿਤਾ, ਕਹਿੰਦੇ ਕਿ ਵੀ ਉਹ ਜਿਹੜੇ ਪੁਰਾਣੇ ਫੈਸਲੇ ਜਿਹੜੇ ਲਏ ਗਏ ਹੈ, ਸਿਵਾਏ ਜਿਹੜੀ ਭਰਤੀ ਵਾਲੀ ਕਮੇਟੀ ਹੈ ਉਹਦੇ ਤੇ ਜ਼ਰੂਰ ਨਜ਼ਰਸਾਨੀ ਕਰਾਂਗੇ, ਬਾਕੀ ਕਿਸੇ ਦੇ ਕਰਾਂਗੇ ਨਹੀਂ। ਹੁਣ ਇਹ ਤਾਂ ਜਥੇਦਾਰ ਸਾਹਿਬ ਹੀ ਦੱਸਣਗੇ, ਪਰ ਨਿਗਰਾਨੀ ਕਰਨ ਨੂੰ ਜਾਂ ਮੁੜ ਵਿਚਾਰ ਨੂੰ ਰਹਿ ਕੀ ਗਿਆ? ਜਥੇਦਾਰ ਸਾਹਿਬ ਸਾਰੇ ਬਦਲ ਗਏ ਆ ਭਰਤੀ ਦੇਖੋ ਨਾ, 2 ਦਸੰਬਰ ਤੇ ਅੱਜ ਹੁਣ ਜਦੋਂ ਆਪਾਂ ਗੱਲ ਕਰ ਰਹੇ ਹਾਂ ਮਾਰਚ ਦੇ ਮਹੀਨੇ 'ਚ, ਤਾਂ ਨਾ ਤਾਂ ਅਕਾਲ ਸਾਹਿਬ ਦੇ ਜਥੇਦਾਰ ਰਹੇ, ਨਾ ਦਮਦਮਾ ਸਾਹਿਬ ਦੇ ਜਥੇਦਾਰ ਰਹੇ, ਨਾ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਰਹੇ, ਨਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਪ੍ਰਧਾਨ ਸੀ, ਜਿਸ ਵੇਲੇ ਭੂਮਿਕਾ ਨਿਭਾ ਰਹੇ ਸੀ, ਉਹ ਰਹੇ। ਸੋ ਸਥਿਤੀਆਂ ਦੇ ਕਦਰ ਬਦਲ ਗਈਆਂ, ਇੰਨਾ ਕੁਝ ਬਦਲ ਗਿਆ, ਸਿੰਘ ਸਾਹਿਬ ਬਦਲ ਗਏ, ਐਸਜੀਪੀਸੀ ਦੇ ਪ੍ਰਧਾਨ ਬਦਲ ਗਏ, ਤਾਂ ਫਿਰ ਬਦਲਣ ਵਾਲਾ ਕੀ ਰਹਿ ਗਿਆ? ਬਦਲਿਆ ਤਾਂ ਸਭ ਕੁਝ ਹੀ ਗਿਆ, ਨਿਗਰਾਨੀ ਜਾਂ ਨਜ਼ਰਸਾਨੀ ਕਿਸ ਗੱਲ ਤੇ ਕਰਨੀ ਹੈ? ਸੋ ਆਉਣ ਵਾਲੇ ਸਮੇਂ ਦੇਖਿਆ ਜਾਏਗਾ ਕਿ ਕਿਸ ਕਦਰ ਜਿਹੜੀਆਂ ਪ੍ਰਸਥਿਤੀਆਂ ਬਦਲਦੀਆਂ। ਜੇ 5 ਮੈਂਬਰੀ ਕਮੇਟੀ ਦੀ ਵੀ ਆਪਾਂ ਗੱਲ ਕਰ ਲਈਏ, ਮੈਂ ਬੀਇੰਗ ਏ ਜਰਨਲਿਸਟ ਅੱਗੇ ਆਪਾਂ ਅਕਸਰ ਇਸ ਗੱਲ ਤੇ ਬਹਿਸ ਕਰਦੇ ਹਾਂ ਕਿ ਜੀ 5 ਮੈਂਬਰੀ ਕਮੇਟੀ ਭਰਤੀ ਸ਼ੁਰੂ ਕਰੇਗੀ, 18 ਮਾਰਚ ਨੂੰ ਐਲਾਨ ਕੀਤਾ ਗਿਆ, ਵੱਡਾ ਇਕੱਠ ਹੈ।
ਆਪਣੇ ਤੌਰ ਤੇ ਉਹ 100 ਵਾਰੀ ਭਰਤੀ ਕਰੇ, 5 ਮੈਂਬਰੀ ਕਮੇਟੀ ਬਣ ਜੇ, ਚਾਹੇ ਬਣ ਜੇ 18 ਮੈਂਬਰੀ ਕਮੇਟੀ, ਪਰ ਜਿਹੜੀ ਕਮੇਟੀ ਬਣਾਈ ਸੀ ਗਿਆਨੀ ਰਘਬੀਰ ਸਿੰਘ ਉਹਨਾਂ ਨੇ, ਨਾ ਤਾਂ ਹੁਣ ਗਿਆਨੀ ਰਘਬੀਰ ਸਿੰਘ ਰਹੇ ਤੇ ਨਾ ਹੀ ਉਹ ਰਹੇ ਤਖਤ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ, ਤੇ ਨਾ ਹੀ ਉਹ ਰਹੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਧਾਮੀ ਸਾਹਿਬ। ਤਾਂ ਫਿਰ ਕਮੇਟੀ ਕਿੱਥੋਂ ਰਹਿ ਗਈ? ਮੈਂ ਕਹਾਂਗਾ ਕਿ ਕਮੇਟੀ ਬਰਾਏ ਨਾਮ ਹੀ ਰਹਿ ਗਈ, ਕਮੇਟੀ ਦਾ ਵਜੂਦ ਵੀ ਖਤਮ ਹੋ ਗਿਆ। ਨਵੇਂ ਸਿੰਘ ਸਾਹਿਬਾਨ ਦੀਆਂ ਨਿਯੁਕਤੀਆਂ ਤੋਂ ਬਾਅਦ ਉਸ 5 ਮੈਂਬਰੀ ਕਮੇਟੀ ਹੋਵੇ ਚਾਹੇ 18 ਮੈਂਬਰੀ ਕਮੇਟੀ ਹੋਵੇ, ਉਹ ਕਮੇਟੀ ਜਿਹੜੀ ਸਿੰਘ ਸਾਹਿਬਾਨ ਵੱਲੋਂ ਪਿਛਲਿਆਂ ਵੱਲੋਂ ਨਿਯੁਕਤ ਕੀਤੀ ਗਈ ਸੀ, ਉਹ ਮੀਨਿੰਗਲੈਸ ਹੋ ਗਈ ਹੈ, ਕੋਈ ਅਰਥ ਨਹੀਂ ਰਹਿ ਗਿਆ ਉਸ ਕਮੇਟੀ ਦਾ। ਬਹੁਤ ਕੁਝ ਬਦਲ ਗਿਆ। ਬਹੁਤ ਕੁਝ ਬਦਲਣ ਦੇ ਨਾਲ ਕਮੇਟੀ ਦੇ ਉੱਤੇ ਆਪਾਂ ਬਹਿਸ ਕਰੀ ਜਾਈਏ, ਗੱਲਾਂ ਬਾਤਾਂ ਕਰੀ ਜਾਈਏ, ਤਾਂ ਕਮੇਟੀ ਅਰਥਹੀਣ ਹੋ ਗਈ ਹੈ। ਹੁਣ ਇਹ ਗੱਲ ਜ਼ਰੂਰ ਹੈ ਕਿ ਉਹ ਕਮੇਟੀ ਦੇ ਜਿਹੜੇ ਆਗੂ ਆ, ਜਿਨ੍ਹਾਂ 'ਚ ਮਨਪ੍ਰੀਤ ਦਿਆਲੀ ਹੈ, ਜਥੇਦਾਰ ਵਡਾਲਾ ਹੈ, ਉਹਨਾਂ ਵੱਲੋਂ ਜਦੋਂ ਆਪਾਂ ਗੱਲ ਕਰ ਰਹੇ ਹਾਂ ਤਾਂ ਉਹਨਾਂ ਆਗੂਆਂ ਵੱਲੋਂ ਵੀ ਅੱਜ ਚੰਡੀਗੜ੍ਹ 'ਚ ਇੱਕ ਵੱਡੀ ਮੀਟਿੰਗ ਆਪਣੇ ਆਗੂਆਂ ਨਾਲ ਕੀਤੀ ਜਾ ਰਹੀ ਹੈ। ਉਹਨਾਂ ਵੱਲੋਂ ਵੀ ਫੈਸਲਾ ਲਿਆ ਜਾਏਗਾ। ਕੀ ਲਿਆ ਜਾਂਦਾ ਫੈਸਲਾ, ਉਹ ਤਾਂ ਬਾਅਦ ਦੀ ਗੱਲ ਹੈ। ਪਰ ਇੱਕ ਗੱਲ ਸਪਸ਼ਟ ਹੈ ਕਿ ਉਹ ਚੈਪਟਰ ਸ਼੍ਰੋਮਣੀ akalidal ਦਾ ਜੋ 2 ਦਸੰਬਰ ਤੋਂ ਸ਼ੁਰੂ ਹੋਇਆ ਸੀ, ਉਹ ਸਮਾਪਤ ਹੋ ਗਿਆ ਹੈ। ਨਵਾਂ ਅਧਿਆਇ ਸ਼ੁਰੂ ਹੋਏਗਾ ਪੰਥਕ ਏਕਤਾ ਦੇ ਅੰਦਰ। ਕੀ ਹੋਏਗਾ, ਇਹ ਆਉਣ ਵਾਲੇ ਦਿਨਾਂ 'ਚ ਦੇਖਿਆ ਜਾਏਗਾ। ਪਰ ਅੱਜ ਉਹ 2 ਦਸੰਬਰ ਵਾਲਾ ਮੌਕਾ ਨਹੀਂ ਰਿਹਾ, ਉਹ ਮੌਕਾ ਨਿਕਲ ਗਿਆ। ਨਾ ਉਹ ਹਸਤੀਆਂ ਰਹੀਆਂ, ਨਾ ਆਗੂ ਰਹੇ, ਨਾ ਉਹ ਗੱਲਾਂ ਰਹੀਆਂ। ਜੀ।
ਜੀ, ਸੋ ਦੂਜੇ ਪਾਸੇ ਜਿਹੜੇ ਬਾਗੀ ਅਕਾਲੀ ਕਿਹਾ ਜਾਂਦਾ, ਉਹਨਾਂ ਦੀ ਮੀਟਿੰਗ ਚੱਲ ਰਹੀ ਹੈ ਤੇ ਉਹਨਾਂ ਵੱਲੋਂ ਵੀ ਇਸ ਨੂੰ ਲੈ ਕੇ ਕੀ ਸਵਾਲ ਖੜੇ ਕੀਤੇ ਜਾ ਰਹੇ ਨੇ। ਉਹਨਾਂ ਕਿਹਾ ਕਿ ਸਰਬੱਤ ਖਾਲਸਾ ਸੱਦਣਾ ਚਾਹੀਦਾ ਜੀ।
ਬਹੁਤ ਅਹਿਮ ਸਵਾਲ ਹੈ, ਜਿਸ ਮੁੱਦੇ ਦਾ ਆਪਾਂ ਪਹਿਲਾਂ ਜ਼ਿਕਰ ਕੀਤਾ। ਦੇਖੋ, ਪਿਛਲੇ ਸਮੇਂ 'ਚ ਸਰਬੱਤ ਖਾਲਸਾ ਹੋਇਆ ਸੀ, ਹੋਇਆ ਇਹਨਾਂ ਮੁੱਦਿਆਂ ਨੂੰ ਲੈ ਕੇ ਸੀ, ਪਰ ਉਦੋਂ ਇੱਕ ਵੱਖਰੀ ਗੱਲ ਸੀ। ਉਦੋਂ ਸਿਮਰਨਜੀਤ ਸਿੰਘ ਮਾਨ ਜਾਂ ਉਹਨਾਂ ਦੇ ਕੋਈ ਸਾਥੀ, ਉਹਨਾਂ ਵੱਲੋਂ ਅਗਵਾਈ ਕੀਤੀ ਗਈ ਸੀ।
ਜੀ।
ਪਰ ਹੁਣ ਜਦੋਂ ਸਰਬੱਤ ਖਾਲਸਾ ਦੀ ਗੱਲ ਕੀਤੀ ਜਾ ਰਹੀ ਹੈ ਤਾਂ ਉਹਨਾਂ 'ਚ ਪ੍ਰੇਮ ਸਿੰਘ ਚੰਦੂਮਾਜਰਾ, ਬੀਬੀ ਜਗੀਰ ਕੌਰ, ਮਨਪ੍ਰੀਤ ਦਿਆਲੀ, ਸੁੱਚਾ ਸਿੰਘ ਜਥੇਦਾਰ, ਇਸ ਤਰ੍ਹਾਂ ਜਿਹੜੇ ਬਾਕੀ ਹੋਰ ਜਿਹੜੇ ਹੈਗੇ ਆਗੂ, ਉਹਨਾਂ ਵੱਲੋਂ ਜਿਹੜੇ ਕਿ ਕਿਸੇ ਸਮੇਂ ਤੇ, ਜਿਸ ਕਿਸੇ ਸਮੇਂ ਦੀ ਤਾਂ ਗੱਲ ਸ਼ੁਰੂ, ਮੈਂ ਕਹਾਂ ਕਿ ਕੱਲ੍ਹ ਤੱਕ ਜਿਹੜੇ ਸ਼੍ਰੋਮਣੀ akalidal ਦੇ ਵੱਡੇ ਆਗੂ ਰਹੇ ਆ, ਕੱਦਾਵਰ ਆਗੂ ਰਹੇ ਆ, ਉਹ ਇਹ ਮੰਗ ਕਰ ਰਹੇ ਆ। ਸੋ ਚੰਦੂਮਾਜਰਾ ਦਾ ਬਿਆਨ ਮੈਂ ਸੁਣਿਆ, ਉਹ ਕਹਿ ਰਹੇ ਸੀ ਸਰਬੱਤ ਖਾਲਸਾ ਹੋ ਜੇ, ਚਾਹੇ ਇਸ ਤਰ੍ਹਾਂ ਦਾ ਕੋਈ ਵੱਡਾ ਪੰਥਕ ਇਕੱਠ ਹੋ ਜੇ, ਇਹਨਾਂ ਮੁੱਦਿਆਂ ਤੇ ਵਿਚਾਰ ਕਰਨ ਦੀ ਲੋੜ ਹੈ ਕਿ ਕਿਸ ਤਰੀਕੇ ਨਾਲ ਅੱਗੇ ਪੰਥਕ ਸੇਧ ਹੋਣੀ ਚਾਹੀਦੀ ਹੈ। ਇਹ ਜ਼ਰੂਰ ਹੈ ਕਿ ਜੋ ਪ੍ਰਸਥਿਤੀਆਂ, ਜਿਸ ਪ੍ਰਸਥਿਤੀਆਂ ਦਾ ਅੱਜ ਆਪਾਂ ਜ਼ਿਕਰ ਕਰ ਰਹੇ ਹਾਂ, ਆਉਣ ਵਾਲੇ ਦਿਨਾਂ 'ਚ ਪ੍ਰਸਥਿਤੀਆਂ ਨਹੀਂ ਰਹਿਣਗੀਆਂ। ਆਪਾਂ ਆਪਣੇ ਦਰਸ਼ਕਾਂ ਨਾਲ ਇਹ ਗੱਲ ਦੀ ਸਾਂਝ ਪਾ ਕੇ ਕਹਿ ਰਹੇ ਹਾਂ ਕਿ ਪ੍ਰਸਥਿਤੀਆਂ ਬਦਲਦੀਆਂ ਨਜ਼ਰ ਆ ਰਹੀਆਂ। ਨਾ ਉਹ ਸ਼੍ਰੋਮਣੀ akalidal ਰਿਹਾ, ਨਾ ਹੀ ਉਹ ਸਿੰਘ ਸਾਹਿਬਾਨ ਰਹੇ ਤੇ ਨਾ ਹੀ ਇਹ ਸਮਾਂ ਰਹੇਗਾ। ਕੱਲ੍ਹ ਵਾਲੇ ਸਮੇਂ 'ਚ ਪੰਥਕ ਇਕੱਠ ਹੁੰਦਾ ਹੈ, ਸਰਬੱਤ ਖਾਲਸਾ ਹੁੰਦਾ ਹੈ। ਆਉਣ ਵਾਲੇ ਦਿਨਾਂ 'ਚ ਬਹੁਤ ਵੱਡੀਆਂ ਤਬਦੀਲੀਆਂ ਜਾਂ ਬਹੁਤ ਵੱਡੀ ਉਥਲ-ਪੁਥਲ ਨਜ਼ਰ ਆਏਗੀ।
ਪੰਥਕ ਅੱਗੇ ਇਹਨਾਂ ਤਬਦੀਲੀਆਂ ਨੂੰ ਕਿਸ ਕਦਰ ਪ੍ਰਵਾਨ ਕਰਦੇ ਆ, ਕਿਸ ਕਦਰ ਨਹੀਂ ਪ੍ਰਵਾਨ ਕਰਦੇ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਪਰ ਮੈਂ ਬੀਇੰਗ ਏ ਜਰਨਲਿਸਟ ਇੱਕ ਗੱਲ ਜ਼ਰੂਰ ਤੁਹਾਡੇ ਨਾਲ ਸਾਂਝੀ ਕਰ ਸਕਦਾ ਹਾਂ ਕਿ ਜੋ ਅੱਜ ਆ ਉਹ ਨਹੀਂ ਰਹੇਗਾ, ਆਉਣ ਵਾਲੇ ਦਿਨਾਂ 'ਚ ਸਭ ਕੁਝ ਬਦਲੇਗਾ। ਕੀ ਬਦਲੇਗਾ, ਇਹ ਫੈਸਲਾ ਪੰਥਕ ਧਿਰਾਂ ਤੇ ਨਿਰਭਰ ਕਰਦਾ ਹੈ। ਪਰ ਪਰਿਸਥਿਤੀਆਂ ਹੁਣ ਉਹ ਖੜੋਤ ਨਹੀਂ ਰਹੀ ਜੋ ਦਸੰਬਰ ਤੋਂ ਲੈ ਕੇ ਅੱਜ ਤੱਕ ਖੜੋਤ ਸੀ, ਉਹ ਚੈਪਟਰ ਕਲੋਜ਼ ਹੋ ਗਿਆ ਜੀ।
ਜੀ, ਸੋ ਗੱਲ ਕਰਾਂਗੇ ਜੀ, ਇੱਕ ਵੱਡੇ ਲੀਡਰ ਨੇ ਸਿਕੰਦਰ ਸਿੰਘ ਮਲੂਕਾ ਇੱਕ ਨਿੱਜੀ ਚੈਨਲ ਦੇ ਉੱਤੇ ਇੰਟਰਵਿਊ ਦੇ ਰਹੇ ਸੀ, ਜਿੱਥੇ ਉਹਨਾਂ ਨੇ ਪੱਤਰਕਾਰ ਨੇ ਸਵਾਲ ਜਵਾਬ ਕੀਤੇ ਵੀ akalidal ਦੇ ਅੰਦਰ ਕੀ ਚੱਲ ਰਿਹਾ। ਉਹਨੇ ਕਿਹਾ ਕਿ ਬਾਦਲ ਸਾਹਿਬ, ਜੋ ਕਿ ਪ੍ਰਕਾਸ਼ ਸਿੰਘ ਬਾਦਲ ਦੇ ਕਈ ਬੰਦੇ ਬੜੇ ਨਜ਼ਦੀਕ ਸੀਗੇ, ਜੋ ਸਲਾਹਕਾਰ ਵੀ ਸੀਗੇ, ਉਹਨਾਂ ਨੂੰ ਸਾਈਡ ਤੇ ਕਰ ਦਿੱਤਾ ਗਿਆ। ਜੇ ਅੱਜ ਉਹ ਸੁਖਬੀਰ ਬਾਦਲ ਦੇ ਨਾਲ ਹੁੰਦੇ ਤਾਂ akalidal 'ਚ ਅਜਿਹਾ ਰੌਲਾ ਨਹੀਂ ਪੈਣਾ ਸੀ। ਦੂਜੇ ਪਾਸੇ ਉਹਨਾਂ ਕਿਹਾ ਕਿ ਸੁਖਬੀਰ ਬਾਦਲ ਦੇ ਨਾਲ ਜਿਹੜੇ ਕੁਝ ਕੁ ਬੰਦੇ ਨੇ, ਜਿਵੇਂ ਆਪਾਂ ਕਹਿ ਦਿੰਦੇ ਵੀ ਪੰਪ ਦੇਣ ਵਾਲੇ ਹੋ ਗਏ ਜੀ, ਚੁਗਲਖੋਰ ਹੋ ਗਏ, ਬਿਨਾਂ ਨਾਮ ਲਏ ਉਹਨਾਂ ਨੇ ਕਈ ਸਵਾਲ ਖੜੇ ਕੀਤੇ ਨੇ ਵੀ ਹਰੇਕ ਸਮੇਂ ਹੁੰਦੇ ਨੇ, ਹਰੇਕ ਰਾਜ ਦੇ ਵਿੱਚ ਹੁੰਦੇ ਨੇ, ਹਰੇਕ ਪਾਰਟੀ ਦੇ ਵਿੱਚ ਹੁੰਦੇ ਨੇ, ਪਰ ਬਚ ਕੇ ਕਿਵੇਂ ਚੱਲਣਾ ਉਹ ਲੀਡਰ ਨੇ ਦੇਖਣਾ ਜੀ।
ਸਿਕੰਦਰ ਸਿੰਘ ਮਲੂਕਾ ਬੜੇ ਸਿਆਣੇ ਸੁਲਝੇ ਆਗੂ ਆ। ਜੇ ਹੁਣ ਆਪਾਂ ਇਸ ਮੁੱਦੇ ਤੇ ਗੱਲ ਕਰੀਏ, ਜਿੱਦਾਂ ਮੈਂ ਪਹਿਲਾਂ ਕਿਹਾ, ਤਾਂ ਮੈਂ ਪੂਰਾ ਪ੍ਰੋਗਰਾਮ ਹੀ ਇਸ ਮੁੱਦੇ ਤੇ ਕਰ ਸਕਦਾ ਕਿ ਕੌਣ ਚੁਗਲਖੋਰ ਹੈ, ਕੌਣ ਚੁਗਲਖੋਰ ਨਹੀਂ। ਇੱਕ ਨਿੱਕੀ ਜਿਹੀ ਗੱਲ ਮੈਂ ਜ਼ਰੂਰ ਆਪਣੇ ਦਰਸ਼ਕਾਂ ਨਾਲ ਕਹੂੰਗਾ, ਇੰਪੋਰਟੈਂਟ ਸਵਾਲ ਹੈ ਤੁਹਾਡਾ। ਆਪਾਂ ਗੱਲ ਕਰ ਸਕਦੇ ਹਾਂ ਕਿ ਮਨਪ੍ਰੀਤ ਸਿੰਘ ਬਾਦਲ ਜਦੋਂ ਸ਼੍ਰੋਮਣੀ akalidal ਸੀ, ਵਿੱਤ ਮੰਤਰੀ ਸੀ, ਉਦੋਂ ਤਾਂ ਸਾਰਾ ਟੱਬਰ ਇਕੱਠਾ ਸੀ, ਸਾਰੇ ਇਕੱਠੇ ਸੀ। ਤਾਂ ਉਸ ਵੇਲੇ ਜਦੋਂ ਵਖਰੇਵਾਂ ਹੋਇਆ, ਮਨਪ੍ਰੀਤ ਬਾਦਲ ਅਲੱਗ ਹੋ ਗਿਆ, ਸੁਖਬੀਰ ਬਾਦਲ ਨੂੰ ਆਗੂ ਬਣਾਇਆ ਗਿਆ, ਉਦੋਂ ਵੀ ਲਕੀਰ ਖਿੱਚੀ ਗਈ ਨਾ। ਉਦੋਂ ਕੁਝ ਲੋਕਾਂ ਨੇ ਮਨਪ੍ਰੀਤ ਬਾਦਲ ਨੂੰ ਰੱਦ ਕੀਤਾ ਤੇ ਸੁਖਬੀਰ ਬਾਦਲ ਦੀ ਹਮਾਇਤ ਕੀਤੀ। ਸਿਕੰਦਰ ਸਿੰਘ ਮਲੂਕਾ ਉਦੋਂ ਸੁਖਬੀਰ ਬਾਦਲ ਦੇ ਨਾਲ ਡਟ ਕੇ ਖੜੇ ਸੀ। ਹੁਣ ਸਲਾਹਕਾਰ ਕੌਣ ਸਹੀ ਹੈ, ਕੌਣ ਗਲਤ ਹੈ, ਕੀ ਮੰਨਿਆ ਜਾਏ? ਬੀਬੀ ਜਗੀਰ ਕੌਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਰਹੇ। ਕੌਣ ਚੁਗਲਖੋਰ ਹੈ, ਕੌਣ ਚੁਗਲਖੋਰ ਨਹੀਂ ਹੈ, ਮੈਂ ਬੀਇੰਗ ਏ ਜਰਨਲਿਸਟ ਕਿਹਦੇ ਤੇ ਟਿੱਪਣੀ ਕਰ ਸਕਦਾ ਹਾਂ? ਮਨਪ੍ਰੀਤ ਇਆਲੀ, ਮਨਪ੍ਰੀਤ ਇਆਲੀ ਬਾਰੇ ਮੈਂ ਪੰਜਾਬ ਵਿਧਾਨ ਸਭਾ ਦੇ ਅੰਦਰ ਪ੍ਰਕਾਸ਼ ਸਿੰਘ ਬਾਦਲ ਨੂੰ ਆਪ ਇਹ ਕਹਿੰਦਾ ਸੁਣਿਆ ਕਿ ਜੋ ਮਨਪ੍ਰੀਤ ਸਿੰਘ ਬਾਦਲ ਆਪਣੇ ਹਲਕੇ ਦਾ ਵਿਕਾਸ ਕਰਦਾ ਹੈ, ਜੋ ਇਹਦੇ ਕੋਲ ਸਮਝ ਹੈ, ਮੈਂ ਕਹਾਂਗਾ, ਕਹਿੰਦੇ ਕਿ ਸਾਰੇ ਵਿਧਾਇਕ ਜਾ ਕੇ ਮਨਪ੍ਰੀਤ ਇਆਲੀ ਦਾ ਹਲਕਾ ਜਾ ਕੇ ਦੇਖ ਕੇ ਆਉਣ ਕਿ ਵਿਕਾਸ ਕਿੱਧਰ ਹੋਣਾ ਚਾਹੀਦਾ ਹੈ, ਇਸ ਤਰ੍ਹਾਂ ਦਾ ਵਿਕਾਸ ਕਰੋ, ਕਹਿੰਦੇ ਤੁਹਾਨੂੰ ਕੋਈ ਹਰਾ ਨਹੀਂ ਸਕਦਾ। ਇਹ ਤਾਰੀਫ ਪ੍ਰਕਾਸ਼ ਸਿੰਘ ਬਾਦਲ ਦੇ ਮੂੰਹੋਂ ਮੈਂ ਆਪ ਸੁਣੀ ਹੈ। ਹੁਣ ਆਪਾਂ ਕਿਹਨੂੰ ਕਹੀਏ ਕਿ ਕੌਣ ਸਹੀ ਹੈ, ਕੌਣ ਗਲਤ ਹੈ, ਜੋ ਇਸ ਕਦਰ ਘਮਸਾਨ ਪਿਆ ਵਾ। ਦੇਖੋ, ਇਹਦੇ ਬਾਰੇ ਕੋਈ ਦੋ ਰਾਏ ਨਹੀਂ, ਵਿਗਾੜ ਤਾਂ ਕੋਈ ਰਾਤੋਂ ਰਾਤ ਪੈਦਾ ਨਹੀਂ ਹੋਇਆ। ਵਿਗਾੜ ਪਿਛਲੇ ਸਮੇਂ ਤੋਂ ਚੱਲਦਾ ਚੱਲਦਾ ਕੁਝ ਸਮੇਂ ਲਈ ਆਪਾਂ ਕਿਹਾ ਇਹਨੂੰ ਢੱਕਣ ਦੀ ਕੋਸ਼ਿਸ਼ ਕੀਤੀ ਗਈ ਕਿ ਨਹੀਂ ਜੀ, ਇੱਕ ਆਗੂ ਖਿਲਾਫ ਹੈ, ਦੋ ਆਗੂ ਖਿਲਾਫ ਹੈ, ਤਿੰਨ ਆਗੂ ਖਿਲਾਫ ਹੈ। ਹੁਣ ਜੇ ਸਾਰਾ ਟੋਕਰਾ ਹੀ ਆਪਾਂ ਕਹਿ ਦਈਏ, ਅੰਬਾਂ ਦਾ ਕਹਿ ਦਈਏ ਜਾਂ ਫਰੂਟ ਦਾ ਕਹਿ ਦਈਏ, ਸਾਰਾ ਹੀ ਖਰਾਬ ਹੋ ਗਿਆ, ਤਾਂ ਫਿਰ ਰੱਖਣ ਵਾਲਾ ਕਿਹੜਾ ਹੋਏਗਾ? ਔਰ ਇਹਦੇ ਲਈ ਜ਼ਿੰਮੇਵਾਰ ਕੌਣ ਹੈ? ਜ਼ਿੰਮੇਵਾਰ ਤਾਂ ਬਾਗ ਦਾ ਮਾਲੀ ਹੋਏਗਾ।
ਕਸੂਰ ਨਾ ਅੰਬ ਦਾ ਹੈ, ਨਾ ਅਮਰੂਦ ਦਾ ਹੈ ਤੇ ਨਾ ਸੇਬ ਦਾ ਹੈ। ਜਿਹਨੇ ਉਹ ਬਾਗ ਲਾਇਆ, ਉਹ ਬਾਗ ਦੇ ਸਮੇਂ ਸਿਰ ਜਿਹੜੀਆਂ ਉਹਦੇ 'ਚ ਸਮੇਂ-ਸਮੇਂ ਤੇ ਕਾਂਗਿਆਰੀਆਂ ਉੱਗੀਆਂ। ਹੁਣ ਦੇਖੋ, ਬਹੁਤ ਹੀ ਅਹਿਮ ਇੰਪੋਰਟੈਂਟ ਸਵਾਲ ਹੈ। ਹਾਲਾਂਕਿ ਇਸ ਗੱਲ ਦਾ ਸੰਬੰਧ ਨਹੀਂ, ਮੈਂ ਸੁਣ ਰਿਹਾ ਸੀ ਰਾਹੁਲ ਗਾਂਧੀ ਜਿਹੜੇ congress ਦੇ ਕੱਦਾਵਰ ਆਗੂ, ਇਸ ਬਾਰੇ ਤਾਂ ਕੋਈ ਦੋ ਰਾਏ ਨਹੀਂ, ਗੁਜਰਾਤ ਦੇ ਵਿੱਚ ਜਾ ਕੇ ਰਾਹੁਲ ਗਾਂਧੀ ਇਹ ਗੱਲ ਕਹਿ ਰਿਹਾ ਹੈ ਕਿ ਜਿਹੜੀ congress ਹੈ ਤੁਹਾਡੀ, ਕਹਿੰਦੇ ਗੁਜਰਾਤ ਦੇ ਦੋ ਤਰ੍ਹਾਂ ਦੇ ਲੋਕ ਹੈ, ਇੱਕ ਤਾਂ ਉਹ ਹੈ ਜਿਹੜੇ congress ਲਈ ਮਰਨ ਮਿਟਣ ਵਾਲੇ, ਇੱਕ ਉਹ ਹੈ ਜਿਹੜੇ ਭਾਜਪਾ ਦੀ ਹਮਾਇਤ ਕਰਦੇ ਆ। ਹੁਣ ਰਾਹੁਲ ਗਾਂਧੀ ਨੂੰ ਇੰਨੇ ਦਿਨਾਂ ਬਾਅਦ, ਇੰਨੇ ਲੰਬੇ ਸਮੇਂ ਬਾਅਦ ਸਾਰਾ ਕੁਝ ਗਵਾ ਕੇ ਇਹ ਗੱਲ ਸਮਝ ਲੱਗੀ ਹੈ ਕਿ congress ਦੇ ਵਿੱਚ ਭਾਜਪਾ ਦੇ ਹਮਾਇਤੀ ਵੀ ਬੈਠੇ ਹੈ। ਹੁਣ ਸਿਕੰਦਰ ਸਿੰਘ ਮਲੂਕਾ ਇਹ ਗੱਲ ਕਹਿ ਰਿਹਾ ਹੈ ਕਿ ਜੀ ਜੇ ਆਪਾਂ ਰਾਜ ਕਰਨਾ ਹੈ, ਰਾਜ ਚਲਾਉਣਾ ਤਾਂ ਭਾਜਪਾ ਦੇ ਬਗੈਰ ਨਹੀਂ ਕੀਤਾ ਜਾ ਸਕਦਾ। ਜਿਸ ਤਰ੍ਹਾਂ ਦੀਆਂ ਪ੍ਰਸਥਿਤੀਆਂ akalidal ਦੀਆਂ ਬਣੀਆਂ, ਮੈਂ ਇਹ ਗੱਲ ਦਰਸ਼ਕਾਂ ਨਾਲ ਜ਼ਰੂਰ ਸਾਂਝੀ ਕਰਨੀ ਚਾਹਾਂਗਾ। ਸਿਕੰਦਰ ਸਿੰਘ ਮਲੂਕਾ ਕਿਸ akalidal ਦੀ ਗੱਲ ਕਰ ਰਹੇ ਹੈ? ਮੈਂ ਪੱਤਰਕਾਰ ਦੇ ਤੌਰ ਤੇ ਇਹ ਗੱਲ ਦਾਅਵੇ ਨਾਲ ਕਹਿ ਸਕਦਾ ਕਿ ਮੈਂ ਕਿਸੇ ਪਾਰਟੀ ਦੀ ਇਹੋ ਜਿਹੀ ਸਥਿਤੀ ਨਹੀਂ ਦੇਖੀ ਜੋ ਇਸ ਪਾਰਟੀ ਦੀ ਹੈ। ਕਿਉਂ? akalidal ਦੇ ਤਿੰਨ ਵਿਧਾਇਕ ਚੁਣ ਕੇ, ਆਪਾਂ ਛੱਡੋ ਇਸ ਗੱਲ ਨੂੰ ਕਿ akalidal ਹਾਸ਼ੀਏ ਤੇ ਚਲਿਆ ਗਿਆ, ਹਾਸ਼ੀਏ ਤੇ ਨਹੀਂ ਚਲਿਆ ਗਿਆ। ਲੋਕਾਂ ਨੇ ਤਿੰਨ ਮੈਂਬਰ ਤਾਂ ਜਿਤਾ ਕੇ ਭੇਜੇ ਕਿ ਨਹੀਂ ਭੇਜੇ? ਇਹ ਤਾਂ ਮੈਂ ਗੱਲ ਔਨ ਰਿਕਾਰਡ ਕਹਿ ਰਿਹਾ, ਕੋਈ ਗਲਤ ਗੱਲ ਨਹੀਂ, ਨਾ ਹੀ ਕੋਈ ਬਣੀ ਬਣਾਈ ਗੱਲ ਹੈ, ਨਾ ਕੋਈ ਮਿੱਥ ਹੈ ਇਹ। ਜਿਹੜੇ ਸ਼੍ਰੋਮਣੀ akalidal ਦੇ ਤਿੰਨ ਮੈਂਬਰ, ਤਿੰਨ ਵਿਧਾਇਕ ਜਿੱਤ ਕੇ ਗਏ punjab ਵਿਧਾਨ ਸਭਾ 'ਚ, ਜਿਹੜੇ ਦਰਸ਼ਕ ਸੁਣ ਰਹੇ ਹੈ, ਉਸ ਗੱਲ ਦਾ ਕਿਸੇ ਤਰੀਕੇ ਨਾਲ ਜੇ ਮੈਂ ਗਲਤ ਹੋਵਾਂ ਜਵਾਬ ਵੀ ਭੇਜ ਸਕਦੇ ਆ। ਉਹਨਾਂ ਚੋਂ ਕਿਹੜਾ ਵਿਧਾਇਕ ਇਸ ਵੇਲੇ akalidal 'ਚ ਹੈ? ਮਨਪ੍ਰੀਤ ਬਾਦਲ akalidal 'ਚ ਹੈ ਜਾਂ ਬਿਕਰਮ ਮਜੀਠੀਆ ਜਿਹੜੇ ਉਹਨਾਂ ਦੀ ਪਤਨੀ ਜਿਹੜੇ akalidal ਦੇ ਮੈਂਬਰ ਹੈ, ਉਹ ਹੁਣ akalidal 'ਚ ਰਹੇਗੀ ਜਾਂ akalidal ਦੀ ਹੈ? ਤੀਜਾ ਵਿਧਾਇਕ ਸੀ, ਉਹ ਤਾਂ ਸਿੱਧੇ ਤੌਰ ਤੇ ਆਪ 'ਚ ਹੀ ਚਲਾ ਗਿਆ। ਇੱਕ ਪਾਰਟੀ ਜਿਹਨੇ ਤਿੰਨ ਵਿਧਾਇਕ ਜਿਤਾਏ, ਤਿੰਨ ਵਿਧਾਇਕ ਜਿੱਤਣ ਤੋਂ ਬਾਅਦ ਹੁਣ ਪਾਰਟੀ ਜ਼ੀਰੋ ਹੈ ਵਿਧਾਨ ਸਭਾ ਦੇ ਅੰਦਰ। ਇਹੋ ਜਿਹਾ ਮੌਕਾ ਮੈਂ ਨਹੀਂ ਦੇਖਿਆ ਕਿਸੇ ਪੋਲੀਟੀਕਲ ਪਾਰਟੀ ਦਾ ਹੁੰਦਾ ਹੋਵੇ ਜੋ ਹਸ਼ਰ akalidal ਦਾ ਹੋਇਆ। ਹੁਣ ਸਿਕੰਦਰ ਸਿੰਘ ਮਲੂਕਾ ਕਿਹੜੇ akalidal ਦੇ ਕਿਹੜੇ ਸਮਝੌਤੇ ਦੀ ਗੱਲ ਕਰਦੇ ਆ? ਭਾਜਪਾ ਦੇ ਕਹਿ ਰਹੀ ਹੈ ਕਿ ਅਸੀਂ ਵੱਡੇ ਭਾਈ ਹਾਂ, ਵੱਡੇ ਭਾਈ ਦੇ ਤੌਰ ਤੇ ਸਾਡੇ ਨਾਲ ਆਓ। ਸਿਕੰਦਰ ਸਿੰਘ ਮਲੂਕਾ ਦਾ ਤਜਰਬਾ ਹੈ, ਉਹਨਾਂ ਨੂੰ ਤਕਲੀਫ ਹੋਏਗੀ ਜ਼ਰੂਰ akalidal ਦੇ ਟੁੱਟਣ ਤੇ ਜਾਂ ਖਰਾਬ ਹੋਣ ਤੇ, ਪਰ ਆਪਾਂ ਇਹ ਸਾਰੇ ਜਾਣਦੇ ਹਾਂ ਸਿਕੰਦਰ ਸਿੰਘ ਮਲੂਕਾ ਦਾ ਬੇਟਾ ਤੇ ਉਹਨਾਂ ਦੀ ਨੂੰਹ ਹੈ, ਉਹ ਤਾਂ ਪਹਿਲਾਂ ਹੀ ਭਾਜਪਾ ਜਾ ਚੁੱਕੇ, ਭਾਜਪਾ ਦੀ ਟਿਕਟ ਲੜੀ ਹੈ। ਸੋ ਮਿੱਤਰਾ, ਆਪਾਂ ਕਿਹਨੂੰ ਕਹਾਂਗੇ ਕੌਣ ਸਹੀ ਤੇ ਕੌਣ ਗਲਤ ਆ? ਪੰਥ ਹੀ ਫੈਸਲਾ ਕਰੇਗਾ ਇਸ ਮੁੱਦੇ ਦੇ ਉੱਤੇ ਕਿ ਕੌਣ ਸਹੀ ਹੈ ਤੇ ਕੌਣ ਗਲਤ ਹੈ। ਇਹ ਜ਼ਰੂਰ ਹੈ ਕਿ ਪੰਥ ਇਸ ਵੇਲੇ ਆਪਾਂ ਦੋਰਾਹੇ ਤੇ ਚੁਰਾਹੇ ਤੇ, ਇਹ ਤੋਂ ਹੀ ਵੱਡਾ ਕੋਈ ਲਫ਼ਜ਼ ਹੋਵੇ ਤਾਂ ਕਿਹਾ ਜਾ ਸਕਦਾ ਹੈ, ਇਹੋ ਜਿਹੀ ਪ੍ਰਸਥਿਤੀ ਇਹ ਪੰਥ ਦੀ ਬਣੀ ਵੀ ਹੈ। ਆਉਣ ਵਾਲੇ ਦਿਨ ਇੱਕ ਗੱਲ ਜ਼ਰੂਰ ਮੈਂ ਦਾਅਵੇ ਨਾਲ ਕਹਿ ਸਕਦਾ ਕਿ ਆਪਾਂ ਪੰਥ ਦੇ ਇਤਿਹਾਸ ਬਾਰੇ ਜਾਣਦੇ ਹਾਂ, ਬੜਾ ਕੁਝ ਪੜ੍ਹਿਆ, ਸੁਣਿਆ, ਦੇਖਿਆ।
ਸਮੇਂ-ਸਮੇਂ ਤੇ ਪੰਥ ਜਦੋਂ ਮੁਸੀਬਤਾਂ ਆਉਂਦੀਆਂ, ਉਹਨਾਂ ਮੁਸੀਬਤਾਂ ਦਾ ਸਾਹਮਣਾ ਵੀ ਕਰਦਾ ਹੈ ਤੇ ਉਹਨਾਂ ਨਿਕਲਦਾ ਵੀ ਹੈ। ਇਹਨਾਂ ਮੁਸੀਬਤਾਂ ਚੋਂ ਬਾਹਰ ਜ਼ਰੂਰ ਆਏਗਾ, ਪਰ ਅੱਜ ਜਿਹੜੀ ਮੌਜੂਦਾ ਲੀਡਰਸ਼ਿਪ ਨੇ ਜੋ ਹਸ਼ਰ ਪੰਥ ਦਾ ਕੀਤਾ ਹੈ, ਸਮੁੱਚੀ ਲੀਡਰਸ਼ਿਪ ਮੈਂ ਤਾਂ ਕਹਿੰਦਾ ਵੀ ਗੁਨਾਹਗਾਰਾਂ ਦੇ ਕਟਹਿਰੇ 'ਚ ਖੜੀ ਹੋਣ ਦੇ ਕਾਬਲ ਹੈ। ਕਿਹੜੇ ਆਗੂ ਤੇ ਕਿਸ ਧਿਰ ਤੇ ਦੋਸ਼ ਲਾਉਂਗੇ? ਇਹ ਗੱਲ ਕਹਿ ਕੇ ਮੇਰਾ ਖਿਆਲ ਆਪਾਂ ਅਗਲਾ ਸਵਾਲ ਲੈ ਲਈਏ, ਕਿਉਂਕਿ ਹੁਣ ਕਹਿਣ ਨੂੰ ਇਸ ਮੁੱਦੇ ਤੇ ਬਚਿਆ ਹੀ ਕੁਝ ਨਹੀਂ ਹੈ।
ਜੀ, ਸੋ ਇਸ ਤੋਂ ਹਟ ਕੇ ਆਪਾਂ ਗੱਲ ਕਰਾਂਗੇ ਜੀ congress ਦੀ। ਪੰਜਾਬ congress ਇੰਚਾਰਜ ਨੇ ਭੂਪੇਸ਼ ਬਘੇਲ ਦੇ ਘਰੇ ਈਡੀ ਨੇ ਰੇਡ ਕੀਤੀ ਹੈ ਤੇ ਕਿਹਾ ਜਾ ਰਿਹਾ ਵੀ ਪੰਜਾਬ ਦੇ ਵਿੱਚ congress ਨੂੰ ਕਮਜ਼ੋਰ ਕੀਤਾ ਜਾਵੇ ਤਾਂ ਹੀ ਇੰਚਾਰਜ ਦੇ ਨਾਲ ਭਾਜਪਾ ਇਹ ਸਭ ਕੁਝ ਕਰਾ ਰਹੀ ਹੈ ਜੀ।
ਭਾਜਪਾ ਬੜਾ ਕਮਾਲ ਦੇ ਚਮਤਕਾਰ ਕਰਦੀ ਹੈ। ਦੇਖੋ, ਭੂਪੇਸ਼ ਬਘੇਲ ਦੀ ਆਪਾਂ ਗੱਲ ਕਰਦੇ ਹਾਂ, congress ਦੇ ਇੰਚਾਰਜ ਹੈ, ਆਪਣੇ ਸੂਬੇ ਦੇ ਮੁੱਖ ਮੰਤਰੀ ਰਹੇ ਆ। ਜੇ ਮੈਂ ਵੀ ਦੇਖ ਰਿਹਾ, ਸੁਣ ਰਿਹਾ, ਈਡੀ ਨੇ 15-18 ਥਾਵਾਂ ਤੇ ਉਹਨਾਂ ਦਾ ਜਿਹੜਾ ਬੇਟਾ, ਉਹਨਾਂ ਦਾ ਕਾਰੋਬਾਰ, ਕੰਮ ਧੰਦਾ ਜੋ ਵੀ ਉਹਦਾ ਹੋਏਗਾ, ਉੱਥੇ ਛਾਪੇਮਾਰੀ ਕੀਤੀ ਹੈ। ਹੁਣ congress ਦੇ ਸਾਰੇ ਆਗੂ ਬਾਰ-ਬਾਰ ਆ ਕੇ, ਕਿਉਂਕਿ ਪੰਜਾਬ congress ਦੇ ਇੰਚਾਰਜ ਹੈ, ਚਾਹੇ ਪ੍ਰਤਾਪ ਸਿੰਘ ਬਾਜਵਾ ਹੋਣ, ਚਾਹੇ ਜਿਹੜੇ ਪ੍ਰਧਾਨ ਹੈ rajawarring ਹੋਣ ਜਾਂ ਹੋਰ ਹੋਣ, ਸਾਰੇ ਕਹਿ ਰਹੇ ਕਿ ਬਦਲੇਖੋਰੀ ਦੀ ਭਾਵਨਾ ਨਾਲ ਈਡੀ ਦੀ ਛਾਪੇਮਾਰੀ ਕੀਤੀ ਜਾ ਰਹੀ ਹੈ। ਇਸ ਕਰਕੇ ਕੀਤੀ ਜਾ ਰਹੀ ਹੈ ਕਿ ਲੱਗਦਾ ਹੈ ਕਿ ਪੰਜਾਬ 'ਚ congress ਅੱਗੇ ਆ ਰਹੀ ਹੈ, ਉਹਨੂੰ ਰੋਕਣ ਦੇ ਲਈ ਭਾਜਪਾ ਅਜਿਹਾ ਕੁਝ ਕਰ ਰਹੀ ਹੈ। ਇਹ ਗੱਲ ਉਹਨਾਂ ਦੇ ਦਾਅਵੇ ਹੈ, ਸੱਚੇ ਹੈ, ਝੂਠੇ ਹੈ, congress ਦੇ ਆਗੂਆਂ ਨੇ ਗੱਲਾਂ ਕਹੀਆਂ, ਆਪਾਂ ਸਾਂਝੀਆਂ ਕਰ ਰਹੇ ਹਾਂ। ਪਰ ਮੈਂ ਉਹ ਗੱਲ ਵੀ ਦਰਸ਼ਕਾਂ ਨਾਲ ਸਾਂਝੀ ਕਰਾਂਗਾ ਜਿਹੜੀ ਆਪਾਂ ਨਹੀਂ ਕਹਿ ਰਹੇ, ਜਿਹੜੀ ਪੋਲੀਟੀਕਲ ਲੋਕਾਂ ਵੱਲੋਂ ਹੀ ਕਹੀ ਜਾ ਰਹੀ ਹੈ। ਇਦਾਂ ਦੀ ਛਾਪੇਮਾਰੀ ਜੋ ਦਿੱਲੀ 'ਚ ਹੁੰਦੀ ਹੈ ਤਾਂ ਉਦੋਂ congress ਵਾਲੇ ਕਹਿੰਦੇ ਹੈ ਕਿ ਜੀ ਇਹਨਾਂ ਨੇ ਅਜਿਹਾ ਕੁਝ ਕੀਤਾ, ਵੱਡਾ ਉੱਥੇ ਭ੍ਰਿਸ਼ਟਾਚਾਰ ਕੀਤਾ, ਇਹਨਾਂ ਦਿੱਲੀ 'ਚ ਭ੍ਰਿਸ਼ਟਾਚਾਰ ਕੀਤਾ, ਇਹਨੂੰ ਪੰਜਾਬ 'ਚ ਵੀ ਡਰਾਉਣਾ ਚਾਹੀਦਾ, ਉੱਥੇ ਵੀ ਵੱਡੇ ਭ੍ਰਿਸ਼ਟਾਚਾਰ ਹੋਏ ਤਾਂ ਪੰਜਾਬ 'ਚ ਵੀ ਹੋ ਰਹੇ ਆ। ਬੋਲੀ ਬਦਲਦੀ ਕਿਉਂ ਹੈ? ਭਾਜਪਾ ਤਾਂ ਇੱਕੋ ਹੈ, ਉਹੀ ਭਾਜਪਾ ਹੈ ਜਿਹੜੀ ਆਪ ਤੇ ਛਾਪੇਮਾਰੀ ਕਰਦੀ ਹੈ ਜਾਂ ਕਰਾਉਂਦੀ ਹੈ, ਈਡੀ ਕਹਿੰਦੇ ਕਰਾਉਂਦੀ, ਤਾਂ ਆਪ ਉੱਥੇ ਕਹਿੰਦੀ ਹੈ ਕਿ ਬਦਲੇਖੋਰੀ ਦੀ ਭਾਵਨਾ ਨਾਲ। ਭੂਪੇਸ਼ ਬਘੇਲ ਦੇ ਘਰ ਦੇ ਉੱਤੇ ਛਾਪੇਮਾਰੀ, ਉਹਨਾਂ ਦੇ ਕਾਰੋਬਾਰ ਤੇ ਛਾਪੇਮਾਰੀ ਹੋਈ ਹੈ। congress ਦਾ ਇੱਕ ਇੱਕ ਆਗੂ ਕਹਿ ਰਿਹਾ ਆਪਾਂ ਉਹਨਾਂ ਛਾਪਿਆਂ ਨੂੰ ਕਿਸੇ ਤਰੀਕੇ ਨਾਲ ਜਸਟੀਫਾਈ ਨਹੀਂ ਕਰ ਸਕਦੇ। ਉਹ congress ਦੇ ਆਗੂ ਕਹਿ ਰਹੇ ਹੈ ਕਿ ਬਦਲੇਖੋਰੀ ਦੀ ਭਾਵਨਾ ਨਾਲ। ਇਹ ਜਦੋਂ ਈਡੀ ਦੱਸੇ ਜਾਂ ਜਿਹੜੀ ਭਾਜਪਾ ਦੱਸੇ ਜਿਹਨਾਂ ਦੇ ਐਲੀਗੇਸ਼ਨ ਲੱਗੇ ਆ। ਪਰ ਜਿਹੜੀ ਗੱਲ ਮੈਂ ਦਰਸ਼ਕਾਂ ਨਾਲ ਸਾਂਝੀ ਕਰ ਰਿਹਾ ਕਿ ਪੋਲੀਟੀਕਲ ਪਾਰਟੀਆਂ ਬੋਲੀਆਂ ਕਿਵੇਂ ਬਦਲਦੀਆਂ, ਹੋ ਸਕਦਾ ਥੋੜੀ ਦੇਰ ਤੱਕ ਆਪ ਦੇ ਜਿਹੜੇ ਲੀਡਰਸ਼ਿਪ ਹੈ ਉਹਨਾਂ ਵੱਲੋਂ ਵੀ ਆ ਜਾਏ ਕਿ ਜੀ ਛਾਪੇਮਾਰੀ ਸਹੀ ਹੋ ਰਹੀ ਹੈ। ਸੋ ਭਾਜਪਾ ਕੋਲ ਇੱਕ ਵੱਡਾ ਕਰਿਸ਼ਮਾ ਹੈ, ਜਦੋਂ ਇੱਕ ਦੀ ਬਾਂਹ ਮਰੋੜਦੀ ਹੈ ਤਾਂ ਦੂਜਾ ਕਹਿੰਦਾ ਸਹੀ ਹੈ, ਜੇ ਦੂਜੇ ਦੀ ਬਾਂਹ ਮਰੋੜਦੀ ਹੈ ਤਾਂ ਪਹਿਲਾ ਕਹਿੰਦਾ ਸਹੀ ਹੈ। ਇਸੇ ਕਰਕੇ ਭਾਜਪਾ ਪੂਰੇ ਮੁਲਕ ਤੇ ਰਾਜ ਕਰ ਰਹੀ ਹੈ, ਕਿਉਂਕਿ ਵਿਰੋਧੀ ਧਿਰਾਂ ਇਸ ਕਦਰ ਖਿੰਡੀਆਂ ਪੁੰਡੀਆਂ, ਜਦੋਂ ਇੱਕ ਦਾ ਬਾਂਹ ਮਰੋੜੀ ਜਾਂਦੀ ਹੈ, ਸਕੰਜਾ ਕੱਸਿਆ ਜਾਂਦਾ ਹੈ, ਤਾਂ ਦੂਜਾ ਕਹਿੰਦਾ ਕਿ ਹੁਣ ਗੱਲ ਸਹੀ ਹੋਈ ਹੈ। ਜੇ ਦੂਜੇ ਨਾਲ ਇਦਾਂ ਹੁੰਦੀ ਹੈ ਤਾਂ ਫਿਰ ਪਹਿਲਾ ਕਹਿੰਦਾ ਸਹੀ ਹੈ।
ਨਾ ਪਹਿਲਾ ਰਿਹਾ ਤੇ ਨਾ ਦੂਜਾ ਰਿਹਾ। ਰਿਹਾ ਉਹੀ ਜਿਹੜਾ ਛਾਪੇਮਾਰੀ ਕਰਨ ਵਾਲੀ ਈਡੀ ਭਾਜਪਾ, ਜਿਨ੍ਹਾਂ ਦਾ ਜ਼ਿਕਰ ਕਰ ਰਿਹਾ, ਉਹ ਕਹਿੰਦੇ ਸੀ ਕਾਨੂੰਨ ਮੁਤਾਬਕ ਕਰ ਰਹੇ ਹਾਂ। ਜੇ ਪੰਜਾਬ 'ਚ ਭਾਜਪਾ ਦੇ ਕੁਝ ਆਗੂਆਂ ਤੇ ਗੱਲ ਹੁੰਦੀ ਹੈ ਤਾਂ ਭਾਜਪਾ ਵਾਲਿਆਂ ਨੂੰ ਬੜੀ ਤਕਲੀਫ ਹੁੰਦੀ ਹੈ, ਉਦੋਂ ਕਾਨੂੰਨ ਦੀ ਗੱਲ ਸਮਝ ਨਹੀਂ ਆਉਂਦੀ। ਸੋ ਪੋਲੀਟੀਕਲ ਇਹ ਮਾਮਲੇ ਹੈਗੇ ਆ, ਲੋਕ ਫੈਸਲਾ ਕਰਨਗੇ ਕੌਣ ਸਹੀ ਹੈ ਕੌਣ ਗਲਤ ਹੈ ਇਹਨਾਂ ਛਾਪੇਮਾਰੀਆਂ ਨੂੰ ਲੈ ਕੇ। ਜੀ।
ਜੀ, ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਸਰ ਇੰਨਾ ਹੀ। ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਮਿਹਰਬਾਨੀ।
ਅਸੀਂ ਆਪਣੇ ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਅਖੀਰ ਤੱਕ ਸਾਡਾ ਪ੍ਰੋਗਰਾਮ ਦੇ ਵਿੱਚ ਜੁੜੇ ਰਹੇ। ਪ੍ਰੋਗਰਾਮ ਲੈ ਕੇ ਕੱਲ੍ਹ ਫੇਰ ਹਾਜ਼ਰ ਹੋਵਾਂਗੇ। ਧੰਨਵਾਦ।